ਵਸਾਉਣ ਵਾਲੇ, ਦੱਸ।
ये वो तो नहीं है स्टूला?
ਸਟੂਲਾ ਓਏ ਬੁੱਗੇ, ਹਾਂ ਗੱਲ ਦੱਸ ਕੀ ਹੋਈ ਹੈ?
ਨਹੀਂ ਜੀ ਨਹੀਂ।
ਕੋਈ ਨਹੀਂ, ਘਬਰਾਣਾ ਘਬਰਾਣਾ, ਗੱਲ ਦੱਸ।
ਦੱਸ ਦੱਸ, ਗੱਲ ਦੱਸ ਕੀ ਹੋਇਆ?
ਪਹਿਲਾਂ ਮੈਂ ਗਰੀਬ ਹੁੰਦਾ ਸੀਗਾ ਜੀ, ਸੁੱਖ ਦੀ ਰੋਟੀ ਖਾਂਦਾ ਸੀਗਾ।
ਹਾਂ ਹਾਂ
ਫਿਰ ਬਾਅਦ ਚ ਮੈਂ ਆਸ-ਪਾਸ ਦੇਖੇ ਵੱਡੇ ਵੱਡੇ ਘਰ, ਵੱਡੀ ਵੱਡੀ ਗੱਡੀਆਂ।
ਹਾਂ ਹਾਂ
ਫਿਰ ਮੈਨੂੰ ਪਤਾ ਲੱਗਿਆ ਜੀ ਉਹ ਨਸ਼ੇ ਵੇਚ ਕੇ ਇੰਨੇ ਅਮੀਰ ਹੋ ਗਈ, ਤਾਂ ਮੈਂ ਵੀ ਨਸ਼ਾ ਵੇਚਣ ਲੱਗ ਗਿਆ ਜੀ।
ਹਾਂ। ਵਾਹ ਓਏ ਵਾਹ, ਰਾਜਾ ਜੀ ਵਾਹ।
शाबाश।
ਬਹੁਤ ਵਧੀਆ ਕੰਮ ਕੀਤਾ ਤੂੰ।
ਹੈ ਬਹੁਤ।
ਕਰ ਦਿੰਨੇ ਜੀ।
ਚੱਲ ਅੱਗੇ ਦੱਸ ਓਏ।
ਫਿਰ ਪੁਲਿਸ ਵਾਲਿਆਂ ਨੂੰ ਇੱਕ ਦਿਨ ਪਤਾ ਲੱਗ ਗਿਆ ਜੀ, ਤੇ ਉਹਨਾਂ ਵੱਲੋਂ ਆਰਡਰ ਸੀਗਾ ਜੀ ਕਿ ਮੇਰਾ ਘਰ ਢਾਹ ਦੇਣਗੇ।
ਹਾਂ ਹਾਂ।
ਤੇ ਜਿਵੇਂ ਹੀ ਮੇਰੀ ਜਨਾਨੀ ਨੂੰ
ਪੁਲਿਸ ਵੱਲੋਂ ਨਹੀਂ ਆਰਡਰ, ਇਹ punjab ਸਰਕਾਰ ਦਾ ਆਰਡਰ ਆ ਕਾਕਾ ਇਹ।
ਹਾਂ, punjab ਸਰਕਾਰ ਕਾ ਆਰਡਰ ਹੈ ਇਹ।
punjab सरकार का है ये ऑर्डर।
ਹਾਂ ਹਾਂ, ਦੱਸ ਅੱਗੇ।
ਤੇ ਮੇਰੀ ਜਨਾਨੀ ਨੂੰ ਪਤਾ ਲੱਗਿਆ, ਉਹ ਛੱਡ ਗਈ ਜੀ।
ਹਾਂ ਹਾਂ ਹਾਂ।
ਮੇਰੇ ਜਵਾਕ ਵੀ ਰੁੱਲ ਗਈ ਤੇ ਮੇਰਾ ਘਰ ਵੀ ਟੁੱਟ ਗਿਆ ਜੀ। ਮੇਰਾ ਇਨਸਾਫ ਕਰੋ ਜੀ।
ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਪੁਲਿਸ ਵਾਲਿਆਂ ਨੇ ਤੈਨੂੰ ਕਿਵੇਂ ਬਖਸ਼ਦਾ, ਤੂੰ ਮੇਰੇ ਸਾਲਾ ਤੇ ਜਿਉਂਦਾ ਕਿਵੇਂ ਵੱਧਦਾ? ਇਹਨੂੰ ਵੱਢ ਕੇ ਨਾ ਟੋਟੇ ਕਰਕੇ ਇਹਦੇ ਸਾਲੇ ਦੇ ਤੇ
ਆ ਕੀ ਹੈ?
महाराज ये क्या चीज
ਮੱਛੀਆਂ ਨੂੰ ਪਾਉਣ ਵਾਲੇ ਆ।
ਆ ਕੀ ਹੈ?
है
ਇਹ ਜੀ Udhda ਹੋਇਆ ਤੀਰ ਹੈ ਜੀ।
ਵਾਹ,
ਇਹ ਉਹੀ ਅਮਲ ਆ ਕਾਕਾ ਜਿਹੜਾ ਅਸੀਂ ਇਨਸਾਫ ਵਾਲਾ ਛੱਡਿਆ ਸੀ, ਐ ਫੜੇ ਜਾਂਦੇ ਆ ਬੰਦੇ।
जो हमने छोड़ा था इंसाफ वाला?
ਹਾਂ, ਇਹ ਸਹੀ ਬੰਦੇ ਤੇ ਲੱਗ ਗਏ ਜਾ ਕੇ ਫਿਰ ਇਹ।
ਹਾਂ, ਮੇਰੀ ਗੱਲ ਸੁਣ, ਪਤਾ ਤੁਸੀਂ ਕਿੰਨੇ ਲੋਕਾਂ ਦੇ ਘਰ ਤਬਾਹ ਕੀਤੇ ਆ? ਹੈ ਕਿੰਨੀਆਂ ਮਾਵਾਂ ਦੇ ਪੁੱਤ ਨਸ਼ਿਆਂ ਤੇ ਲਾਏ ਆ ਤੁਸੀਂ, ਤੁਹਾਨੂੰ ਪਤਾ ਇਹ ਚੀਜ਼ਾਂ ਦਾ?
ਹੂੰ ਹੂੰ
ਇਹਨੂੰ ਮੇਰੀ ਗੱਲ ਸੁਣ, ਮੇਰੇ ਸਾਲੇ ਨੂੰ ਨਾ ਇਹਨੂੰ ਨਾ ਤਾਂ ਪਾਣੀ ਪਾਣੀ ਸਾਹਮਣੇ ਦਿਖਾਓ, ਦੇਣਾ ਨਹੀਂ।
ਠੀਕ ਹੈ ਜੀ,
ਰੋਟੀ ਦਾ ਇਹਨੂੰ ਦਿਖਾਓ ਨਾ, ਬਸ ਪਾ ਕੇ ਨਾ ਇਹਦੇ ਗਲ ਦੇ ਕੇ ਗਲ ਗੁੱਠਾ ਤਰਸਾਓ ਮੇਰੇ ਸਾਲੇ, ਜਿਵੇਂ ਮਾਵਾਂ ਰੋਈਆਂ ਨਾ, ਜਿਵੇਂ
ਠੀਕ ਹੈ ਜੀ। ਤਰਸਾਣਾ ਹੀ ਬਸ, ਤਰਸਾਵਾਂਗੇ ਇਹਨੂੰ, ਪਾਣੀ ਤੋਂ ਤਰਸਾਵਾਂਗੇ।
नहीं, आपको सजा पूरी दी जाएगी।
ਮਾਵਾਂ ਰੋਈਆਂ।
ਜਿਵੇਂ ਰੋ ਰੋ ਕੇ ਮਾਵਾਂ ਦੇ ਸੰਗ ਸੁੱਕੇ ਆ ਨਾ, ਹੰਝੂ ਸੁੱਕੇ ਆ, ਉਵੇਂ ਤੈਨੂੰ ਸੁਕਾਵਾਂਗੇ।
ਹਾਂ, ਮੇਰੇ ਸਾਲੇ
ਅਰੇ ਨਹੀਂ ਜੀ ਨਹੀਂ,
ਚੱਲ
ਵੇਚਦੇ ਆ ਚਿੱਟਾ ਇਹ ਭੈ ਗੰਦ ਪਾ ਰੱਖਿਆ।
ਮਾਫੀ ਜੀ ਮਾਫੀ।
ਮਾਫੀ ਹੁਣ ਮਾਫੀਆਂ ਮੰਗਦੇ, ਹੁਣ ਤੁਹਾਨੂੰ ਦਿੰਦੇ ਆ ਮਾਫੀਆਂ।
ਚੌਰਾ ਚੱਲ
ਚੌਦਾ ਲੈ ਕੇ ਇਹਨੂੰ।
मेरा हाथ, महाराज गुस्सा आ रहा है मुझे।
ਉਹ ਨਾ ਬੁੱਗੇ ਨਾ, ਉਹ ਬੁੱਗੇ ਨਾ, ਨਾ ਨਾ ਮਾਰਨਾ ਨਹੀਂ, ਇਹ ਤਾਂ ਪਹਿਲਾਂ ਹੀ ਮਰਿਆ ਹੋਇਆ, ਛੱਡ।
ਮਹਾਰਾਜ।
ਚੱਲ ਓਏ,
ਰਾਜਿਆ,
ਚੱਲ ਓਏ ਓਏ।
ਚੱਲ ਖੜਾ ਹੋ।
ਇੱਕ ਮਿੰਟ ਰੁਕ, ਮੈਨੂੰ ਇਹਨਾਂ ਗੱਲ ਕਰ ਲੈਣ ਦੇ। ਜਿਹੜਾ ਤੇਰੇ ਤੋਂ ਇਨਸਾਫ ਲੈਣ ਆਈ ਸੀ ਨਾ, ਮੈਂ ਉਹਦੇ ਬਾਰੇ ਗੱਲ ਕਰਨੀ ਹੈ।
ਹਾਂ ਮੈਂ ਕਰ ਲੈ ਕਰ ਲੈ ਗੱਲ ਕਰ ਲੈ, ਖੜਾ ਕੀ ਗੱਲ ਕਰ, ਕੀ ਇਨਸਾਫ ਕਰਨਾ ਇਹਦੇ ਨਾਲ?
क्या हिसाब करना आपने इनसे?
ਤੇਰਾ ਨਾਮ ਕੀ ਓਏ?
ਕੀ ਨਾਮ ਉਹਦਾ?
ਜੀ ਪੋਪਰਾ।
ਕਾਲੂ ਨੂੰ ਜਾਣਦਾ ਹੈ?
ਜੀ ਨਹੀਂ ਜੀ ਨਹੀਂ
ਤੂੰ ਕਾਲੂ ਨੂੰ ਨਹੀਂ ਜਾਣਦਾ?
ਜੀ, ਉਹ ਤਾਂ ਯਾਰ ਹੈ ਜੀ ਆਪਣਾ।
ਜਿਹੜਾ ਮੇਰਾ ਸਾਲੇ ਦਾ
ਆਹ ਦੇਖ, ਇਹਨੇ ਮੇਰੇ ਭਰਾ ਨੂੰ ਲਾਇਆ ਨਸ਼ਿਆਂ ਤੇ, ਉਹਦਾ ਘਰ ਉਜਾੜਤਾ, ਮੇਰਾ
हंसता है
ਇਹਨੂੰ ਨਾ ਓਏ ਬਸ ਇਹਨੂੰ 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 ਮਾਰ ਦੋ ਯਾਰ, ਇਹਦੇ ਗਲ ਗੁੱਠਾ ਦੇ ਦੋ ਇਹਨੂੰ, ਇਹ
ਭਰਾ ਉਜਾੜਤਾ ਇਹਨੇ।
ਨਹੀਂ ਜੀ ਨਹੀਂ। ਇਹਨੂੰ ਕਾਲ ਕੋਠੜੀ 'ਚ ਬੰਦ ਕਰਦੇ ਆ ਜੀ, ਨਾ ਇਹਨੂੰ ਖਾਣ ਪਾਣ ਨੂੰ ਦੇਣਾ ਹੈ, ਰੋਊਗਾ ਕੁਰਲਾਊਗਾ, ਜਿਵੇਂ ਇਹਨੇ ਮਾਵਾਂ ਦੇ ਪੁੱਤ ਮਾਰਿਆ ਤੜਪ ਤੜਪ ਕੇ ਉਵੇਂ ਮਰੂਗਾ ਜੀ।
ਬਚਣਾ ਨਹੀਂ ਚਾਹੀਦਾ। ਇਹਨੂੰ ਕਾਲ ਕੋਟ
ਇਹ
ਇਹਨੂੰ ਫਾਂਸੀ ਦੇਣੀ ਹੈ, ਪਰ ਫਾਂਸੀ ਨਹੀਂ ਦੇਣੀ। ਹੁਣ ਤੁਸੀਂ ਹਿਸਾਬ ਲਾ ਲਓ ਗੱਲ, ਇਹਨੂੰ ਟੰਗ ਕੇ ਨਾ ਗਲਾ ਇਹਦਾ।
ਫਾਂਸੀ ਨਹੀਂ ਦਿੰਦੇ ਜੀ। ਆ ਤੁਹਾਡੀ ਸਲਵਾਰ, ਓ ਸੌਰੀ, ਤਲਵਾਰ, ਤਲਵਾਰ, ਤਲਵਾਰ ਨਾਲ ਗਾਟਾ ਲਾ ਦਿੰਦੇ ਆ ਜੀ ਇਹਦਾ।
ਓਏ ਨਹੀਂ ਨਹੀਂ ਨਹੀਂ, ਗਾਟਾ ਨਹੀਂ, ਫਿਰ ਤਾਂ ਇੱਕ ਵਾਰ ਤੇ ਮਰ ਜੂ। ਤਰਸਾਣਾ ਕੀ ਹੋਇਆ?
महाराज, इसको तिहाड़ जेल में डाल देते हैं।
ਜਿਹੜਾ ਤਿਹਾੜ ਜੇਲ੍ਹ ਚ ਨਹੀਂ ਜਾਣਾ, ਉੱਥੇ ਤਾਂ ਪਹਿਲਾਂ ਹੀ ਨਸ਼ੇੜੀ ਹੈ।
ਇਹੋ ਜਿਹੀ ਸਜ਼ਾ ਦੋ ਕਿ ਇਹਦੀ ਸਜ਼ਾ ਦੇਖ ਕੇ ਬਾਕੀ ਨਸ਼ੇੜੀ ਵੀ ਕੰਬਣ, ਜਿਹੜੇ ਸੋਚਣ ਕਿ ਆਹ ਚੀਜ਼ ਕਿ ਅਸੀਂ ਕਿਸ ਬੰਦੇ ਨੂੰ ਕਿਵੇਂ ਲਾਈਏ ਨਸ਼ੇ ਤੇ ਜਾਂ ਕਿਵੇਂ ਕੀ ਕਰੀਏ।
ਬਸ ਬਸ ਇਹਦਾ ਇਹਨੂੰ ਤਰਸਾਓ, ਇਹਨੂੰ ਪਾਣੀ ਦਿਖਾ ਕੇ ਤਰਸਾਓ, ਇਹਨੂੰ ਲੈ ਜਾਓ।
ਮਹਾਰਾਜ ਪੰਜਾਬ, ਮਹਾਰਾਜ, ਮਹਾਰਾਜ,
महाराज सही बात है, जो इनकी बात सही है। जितने भी नशे के सौदागर हैं ना, उनको भी अकल आ जाए भी नशा बेचना कितनी बुरी बात है।
ਹਾਂ ਬਸ ਠੀਕ ਹੈ, ਇਹਨੂੰ ਮੁੱਦਾ ਪਾ ਲਓ ਯਾਰ।
ਮਹਾਰਾਜ ਮੇਰੀ ਗੱਲ ਸੁਣੋ, ਇਹਨੂੰ ਅੱਧੀ ਇੱਕ ਸਜ਼ਾ ਤਾਂ ਮਿਲ ਹੀ ਗਈ ਹੈ punjab ਸਰਕਾਰ ਵੱਲੋਂ।
ਹਾਂ ਹਾਂ, ਉਹ ਕਿਉਂ ਓਏ, ਕਿਉਂ ਕਿਉਂ?
ਇਹਦਾ ਘਰ ਟੁੱਟ ਗਿਆ, ਇਹਦੇ ਬੱਚੇ ਰੁਲ ਗਏ, ਠੀਕ ਹੈ, ਇਹਦੀ ਘਰ ਵਾਲੀ ਛੱਡ ਕੇ ਚਲੀ ਗਈ।
ਮਾਫੀ। ਹਾਂ
ਜਿਵੇਂ ਇਹਨੇ ਮੁੰਡੇ ਨਸ਼ੇ ਤੇ ਲਾਏ, ਉਹਨਾਂ ਦੀ ਘਰ ਵਾਲੀਆਂ ਵਿਧਵਾ ਕੀਤੀਆਂ, ਠੀਕ ਹੈ, ਮਾਵਾਂ ਦੇ ਪੁੱਤ ਖੋਏ, ਬੱਚਿਆਂ ਤੋਂ ਉਹਨਾਂ ਦੇ ਬਾਪ ਦਾ ਸਾਇਆ ਖੋਇਆ।
ਹਾਂ, ਹਾਂ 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 ਹਾਂ।
ਕੋਈ ਨਹੀਂ, ਇਹਨੂੰ ਹੁਣ ਆਪਾਂ ਦਿਖਾਉਂਦੇ। ਚਲ ਓਏ
ਉਹ ਮਾਫੀ ਜੀ,
ਓਏ ਕਿਉਂ ਤੁਸੀਂ ਕਿਸੇ ਦਾ
ਚੱਲ।
ਉਹ ਮਾਫੀ ਜੀ।
ਘਰ ਉਜਾੜਦੇ ਹੋ ਮੇਰੇ ਸਾਲੇ ਲੈ ਉਹਨੂੰ?
मार दिया जाए इसको।
ਵੇ ਰਾਜਿਆ, ਮੈਂ ਤੇਰੇ ਤੋਂ ਜਿਹੜਾ ਇਨਸਾਫ ਲੈਣ ਆਈ ਸੀ, ਤੂੰ ਮੇਰਾ ਇਨਸਾਫ ਕਰਤਾ।
ਹਾਂ, ਅੱਛਾ,
ਤੈਨੂੰ ਲੋਕ ਐਵੇਂ ਕਹਿੰਦੇ ਨੇ ਤੂੰ ਨੰਗ ਰਾਜਾ ਹੈ।
ਹਾਂ
ਤੇਰਾ ਬਹੁਤ ਬਹੁਤ ਧੰਨਵਾਦ, ਤੂੰ ਮੇਰਾ ਇਨਸਾਫ ਕੀਤਾ।
ਹਾਂ,
ਇਹਨਾਂ ਨਸ਼ੇੜੀਆਂ ਨੂੰ ਤੂੰ ਐਡੀ ਸਜ਼ਾ ਦਿੱਤੀ। ਤਾਂ ਮੈਂ ਅਰਦਾਸ ਕਰਦੀ ਹਾਂ ਤੂੰ ਸਾਰਿਆਂ ਦੀ ਐਵੇਂ ਹੀ ਸਾਰਿਆਂ ਦੀ ਸੁਣੇ ਤੇ ਐਵੇਂ ਹੀ ਉਹਨਾਂ ਦੀਆਂ ਸਾਰੀਆਂ ਮੰਗਾਂ ਪੂਰੀਆਂ ਕਰੇ ਤੇ ਤੇਰਾ ਦਰਬਾਰ ਜਿਹੜਾ ਚੜ੍ਹਦਾ ਵੜਦਾ ਰਵੇ।
ਓਏ ਹਾਂ ਹਾਂ। ਉਹ ਧੰਨਵਾਦ, ਇੱਕ ਮੇਰਾ ਇਲਾਜ ਤਾਂ ਕਰ ਦੇ, ਮੈਨੂੰ ਬਵਾਸੀਰ ਦੀ ਦਵਾਈ ਤਾਂ ਦੱਸ ਜਾ।
ਤੇਰਾ ਇਲਾਜ ਨਹੀਂ ਹੁੰਦਾ।